ਵਿਰਾਟ ਕੋਹਲੀ 12ਵੀਂ ਪਾਸ, ਅਕਸ਼ੇ ਕੁਮਾਰ 12ਵੀਂ ਪਾਸ, ਆਮਿਰ ਖਾਨ ਉਹ ਵੀ 12ਵੀਂ ਪਾਸ। ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਦਿੱਗਜ ਸੈਲੀਬ੍ਰਿਟੀ ਔਰ ਬਿਜ਼ਨਸਮੈਨ ਨੇ ਜਿਨ੍ਹਾਂ ਕੋਲ ਕਾਲਜ ਦੀ ਕੋਈ ਵੀ ਡਿਗਰੀ ਨਹੀਂ, ਫਿਰ ਵੀ ਇਹ ਬੰਦੇ ਆਪਣੇ ਫੀਲਡ 'ਚ ਟੌਪ 'ਤੇ ਨੇ। ਤੇ ਦੂਜੇ ਪਾਸੇ
ज़िंदगी में सारी चीज़ छूट गया सर, घर परिवार रिश्तेदार सारे, और मैं 2 साल से गाँव में भी नहीं गया हूँ अभी तक। बहुत संघर्ष से पढ़ा हूँ, ट्यूशन पढ़ा पढ़ा के मैं 2012 से ट्यूशन पढ़ा पढ़ा के अभी तक मैं पढ़ाई किया हूँ।
IIT, JEE ਔਰ ਨੀਟ ਜਿਹੀਆਂ ਵੱਡੀਆਂ ਡਿਗਰੀਆਂ ਲੈ ਕੇ ਬੇਰੁਜ਼ਗਾਰ ਨੌਜਵਾਨ ਛੋਟੀ-ਮੋਟੀ ਨੌਕਰੀ ਕਰਨ ਲਈ ਮਜਬੂਰ ਹਨ। ਆਖਿਰ ਕੀ ਫਰਕ ਹੈ 12ਵੀਂ ਪਾਸ ਕਰੋੜਪਤੀ ਵਿਅਕਤੀ ਤੇ ਡਿਗਰੀ ਹੋਲਡਰ ਬੇਰੁਜ਼ਗਾਰ ਨੌਜਵਾਨ ਵਿੱਚ? ਆਖਿਰ ਉਹ ਕਿਹੜਾ ਜਾਲ ਹੈ ਜਿਸ ਵਿੱਚੋਂ ਕੁਝ ਲੋਕ ਆਪਣੇ ਆਪ ਨੂੰ ਬਾਹਰ ਕੱਢ ਕੇ ਅਮੀਰਾਂ ਦੀ ਸ਼੍ਰੇਣੀ ਵਿੱਚ ਆ ਜਾਂਦੇ ਨੇ ਤੇ ਦੂਜੇ ਪਾਸੇ ਕੁਝ ਲੋਕ ਆਪਣੀ ਜ਼ਿੰਦਗੀ ਦੇ ਕਈ ਸਾਲ ਪੜ੍ਹਾਈ ਵਿੱਚ ਖਰਚ ਕਰਨ ਤੋਂ ਬਾਅਦ ਆਪਣੀਆਂ ਨਿੱਜੀ ਲੋੜਾਂ ਨੂੰ ਪੂਰੀਆਂ ਕਰਨ ਲਈ ਕੁਝ ਲੋਕਾਂ ਦੀਆਂ ਮਿੰਨਤਾਂ ਕਰਨ ਲਈ ਮਜਬੂਰ ਹੋ ਜਾਂਦੇ ਨੇ ਕਿ ਉਹਨਾਂ ਨੂੰ ਕੋਈ ਕੰਮ ਤੇ ਰੱਖ ਲਏ। ਕਿਉਂ ਅੱਜ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਦੇ ਟੀਚਰ ਆਪਣੇ ਬੱਚਿਆਂ ਨੂੰ ਕਿਸੇ ਵੀ ਸਕੂਲ ਵਿੱਚ ਪੜ੍ਹਾਉਣਾ ਪਸੰਦ ਨਹੀਂ ਕਰਦੇ? ਇੱਕ ਪਾਸੇ ਬੰਗਲੌਰ ਵਰਗੇ ਸ਼ਹਿਰਾਂ ਦੇ 18 ਤੋਂ 20 ਸਾਲ ਦੇ ਨੌਜਵਾਨ ਜੋ ਕਿ ਵੱਡੀਆਂ ਵੱਡੀਆਂ ਕੰਪਨੀਆਂ ਚਲਾ ਰਹੇ ਨੇ,
मेरा नाम सूर्यांश है, मैं 13 साल का हूँ और मैं दुनिया का यंगेस्ट CEO हूँ। मैं 17 घंटे काम करता हूँ।
ਤੇ ਦੂਜੇ ਪਾਸੇ ਤੁਸੀਂ ਜਿਹੜੇ ਦਿਨ ਰਾਤ ਮੈਥ, ਫਿਜ਼ਿਕਸ, ਕੈਮਿਸਟਰੀ ਨੂੰ ਚੁੱਪਚਾਪ ਰੱਟ ਰਹੇ ਹੋ ਇਸ ਉਮੀਦ 'ਚ ਕਿ ਜਦੋਂ ਤੁਹਾਡੀ ਡਿਗਰੀ ਪੂਰੀ ਹੋ ਜਾਏਗੀ ਤਾਂ ਤੁਹਾਨੂੰ ਇੱਕ ਨੌਕਰੀ ਮਿਲ ਜਾਏਗੀ ਜਿਸ ਨਾਲ ਤੁਸੀਂ ਆਪਣੇ ਸਾਰੇ ਸੁਪਨੇ ਪੂਰੇ ਕਰ ਲਓਗੇ। ਪਰ ਅਸਲ ਸੱਚਾਈ ਕੁਝ ਹੋਰ ਹੀ ਹੈ। ਆਪਣੀ ਪੜ੍ਹਾਈ ਪੂਰੀ ਹੋਣ ਜਾਂ ਡਿਗਰੀ ਲੈਣ ਤੋਂ ਬਾਅਦ ਤੁਸੀਂ ਨੌਕਰੀ ਦੀ ਤਲਾਸ਼ ਵਿੱਚ ਜੁਟ ਜਾਂਦੇ ਹੋ, ਜਿੱਥੋਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਰਿਜੈਕਸ਼ਨ ਹੀ ਮਿਲਦਾ ਹੈ। ਕਿਵੇਂ ਨਾ ਕਿਵੇਂ ਤੁਹਾਨੂੰ ਇੱਕ ਛੋਟੀ ਜਿਹੀ ਨੌਕਰੀ ਮਿਲ ਜਾਂਦੀ ਹੈ ਕਿਸੇ ਪ੍ਰਾਈਵੇਟ ਸੈਕਟਰ 'ਚ। ਇੰਨੀ ਤਨਖਾਹ ਨਹੀਂ ਹੁੰਦੀ ਕਿ ਤੁਸੀਂ ਆਪਣੇ ਸਾਰੇ ਸੁਪਨੇ ਪੂਰੇ ਕਰ ਸਕੋ। ਉਹ ਸੁਪਨਾ ਕੋਈ ਵੀ ਹੋ ਸਕਦਾ ਹੈ, ਜਿਵੇਂ ਕਾਰ ਜਾਂ ਬਾਈਕ। ਤੁਸੀਂ ਉਸ ਲਈ ਲੋਨ ਲੈ ਲੈਂਦੇ ਹੋ ਤੇ ਮਹੀਨੇ ਬਾਅਦ ਆਪਣੀ ਤਨਖਾਹ 'ਚੋਂ ਕਿਸ਼ਤਾਂ ਕਟਵਾ ਦਿੰਦੇ ਹੋ। ਇਸ ਤਰ੍ਹਾਂ ਤੁਸੀਂ ਖੁਦ ਨੂੰ ਇੱਕ ਜਾਲ ਵਿੱਚ ਪੂਰੀ ਤਰ੍ਹਾਂ ਫਸਾ ਲੈਂਦੇ ਹੋ। ਹੁਣ ਉਹ ਨੌਕਰੀ ਕਰਨਾ ਤੁਹਾਡੀ ਮਜਬੂਰੀ ਬਣ ਜਾਂਦੀ ਹੈ। ਦਿਨ ਰਾਤ ਇੱਕੋ ਡਰ ਰਹਿੰਦਾ ਕਿ ਮੈਨੂੰ ਨੌਕਰੀ ਤੋਂ ਨਾ ਕੱਢ ਦੇਣ, ਫਿਰ ਮੈਂ ਆਪਣੇ ਖਰਚੇ ਤੇ ਕਿਸ਼ਤਾਂ ਕਿੱਥੋਂ ਭਰਾਂਗਾ। ਸਵੇਰੇ ਉੱਠੋ, ਕੰਮ ਤੇ ਜਾਓ ਤੇ ਫਿਰ ਸ਼ਾਮ ਨੂੰ ਘਰ ਆਓ। ਇੱਦਾਂ ਕਰਦੇ ਕਰਦੇ ਕਈ ਸਾਲ ਬੀਤ ਜਾਂਦੇ ਨੇ। ਤੁਸੀਂ ਮਨ ਮਾਰ ਕੇ ਉਸ ਨੌਕਰੀ ਨੂੰ ਕਰਨ ਲਈ ਮਜਬੂਰ ਹੋ ਜਾਂਦੇ ਹੋ। ਤੁਹਾਡੀ ਸਾਰੀ ਆਜ਼ਾਦੀ ਤੁਹਾਡੇ ਕੋਲੋਂ ਖੋਹ ਲਈ ਜਾਂਦੀ ਹੈ। ਇਸ ਤਰ੍ਹਾਂ ਨੌਕਰੀ ਕਰਦੇ ਕਰਦੇ ਤੁਹਾਡੀ ਪੂਰੀ ਜਵਾਨੀ ਲੰਘ ਜਾਂਦੀ ਹੈ ਤੇ ਤੁਸੀਂ ਜਦੋਂ ਪਿੱਛੇ ਮੁੜ ਕੇ ਦੇਖਦੇ ਹੋ ਤਾਂ ਤੁਹਾਨੂੰ ਅਹਿਸਾਸ ਹੁੰਦਾ ਕਿ ਮੈਂ ਅੱਜ ਵੀ ਉੱਥੇ ਹੀ ਖੜ੍ਹਾ ਜਿੱਥੋਂ ਸ਼ੁਰੂਆਤ ਕੀਤੀ ਸੀ। ਕੁਝ ਨਹੀਂ ਬਦਲਿਆ, ਕੋਈ ਫਾਈਨੈਂਸ਼ੀਅਲ ਫਰੀਡਮ ਨਹੀਂ। ਜਿਹੜੇ 18-20 ਸਾਲ ਤੁਸੀਂ ਪੜ੍ਹਾਈ ਕੀਤੀ ਸੀ ਉਹ ਸਾਰੀ ਧਰੀ ਦੀ ਧਰੀ ਰਹਿ ਗਈ, ਤੁਹਾਡੇ ਕਿਸੇ ਕੰਮ ਨਾ ਆਈ, ਸਗੋਂ ਜ਼ਿੰਮੇਦਾਰੀਆਂ ਦਾ ਬੋਝ ਹੋਰ ਵੀ ਵੱਧ ਗਿਆ। ਕੀ ਪੜ੍ਹਾਈ ਲਿਖਾਈ ਕਰਨਾ ਸਭ ਵਿਅਰਥ ਹੈ? ਨਹੀਂ, ਪੜ੍ਹਾਈ ਲਿਖਾਈ ਕਰੋ, ਨੌਕਰ ਬਣਨ ਲਈ ਨਹੀਂ, ਮਾਲਕ ਬਣਨ ਲਈ, ਖੁਦ ਦੀ ਜ਼ਿੰਦਗੀ ਦੇ ਆਪਣੇ ਫੈਸਲਿਆਂ ਦੇ। ਪੜ੍ਹਾਈ ਕਰੋ ਤੇ ਆਪਣੇ ਅੰਦਰ ਦੀਆਂ ਖੂਬੀਆਂ ਤੇ ਗੁਣਾਂ ਨੂੰ ਵੀ ਦੇਖੋ। ਸਿਰਫ ਡਾਕਟਰ ਜਾਂ ਇੰਜੀਨੀਅਰ ਬਣਨਾ ਹੀ ਤੁਹਾਡਾ ਸੁਪਨਾ ਨਹੀਂ ਹੋਣਾ ਚਾਹੀਦਾ। ਇਸ ਤੋਂ ਇਲਾਵਾ ਜ਼ਿੰਦਗੀ ਵਿੱਚ ਹੋਰ ਵੀ ਬਹੁਤ ਸਾਰੀਆਂ ਓਪਰਚੁਨਿਟੀਆਂ ਨੇ।
ਸਕੂਲਾਂ ਜਾਂ ਕਾਲਜਾਂ ਨੂੰ ਫੀਸਾਂ ਦੇ ਰੂਪ ਵਿੱਚ ਲੱਖਾਂ ਰੁਪਏ ਲੁਟਾ ਦਿੰਦੇ ਹੋ। 4-5 ਸਾਲਾਂ ਬਾਅਦ ਜਦੋਂ ਕਾਲਜ ਤੋਂ ਬਾਹਰ ਆਉਂਦੇ ਹੋ ਤਾਂ ਤੁਹਾਡੇ ਕੋਲ ਸਿਰਫ ਡਿਗਰੀਆਂ ਤੇ ਫੀਸਾਂ ਦੇ ਬਿੱਲ ਹੀ ਰਹਿ ਜਾਂਦੇ ਨੇ। ਤੁਹਾਡੇ ਕੋਲ ਅਜਿਹੀ ਕੋਈ ਵੀ ਸਕਿੱਲ ਨਹੀਂ ਹੁੰਦੀ ਜਿਸ ਨਾਲ ਤੁਸੀਂ ਆਪਣਾ ਕਰੀਅਰ ਸੈੱਟ ਕਰ ਸਕੋ। ਹੁਣ ਜ਼ਮਾਨਾ ਬਹੁਤ ਜ਼ਿਆਦਾ ਐਡਵਾਂਸ ਹੋ ਚੁੱਕਿਆ ਹੈ। ਹੁਣ ਤੁਸੀਂ ਕੋਈ ਵੀ ਸਕਿੱਲ ਘਰ ਬੈਠੇ ਹੀ ਸਿੱਖ ਸਕਦੇ ਹੋ, ਸਿਰਫ ਥੋੜ੍ਹੇ ਜਿਹੇ ਪੈਸੇ ਦੇ ਕੇ। ਤੁਸੀਂ ਕੋਈ ਵੀ ਔਨਲਾਈਨ ਕੋਰਸ ਖਰੀਦ ਸਕਦੇ ਹੋ ਤੇ ਕੋਈ ਵੀ ਸਕਿੱਲ ਜਿਸ ਵਿੱਚ ਤੁਹਾਡਾ ਇੰਟਰਸਟ ਹੋਵੇ, ਉਸ ਨੂੰ ਮਾਸਟਰ ਕਰ ਸਕਦੇ ਹੋ। ਅੱਜ ਬਹੁਤ ਸਾਰੇ ਲੋਕ ਔਨਲਾਈਨ ਕੋਰਸਸ ਦੇ ਥਰੂ ਲੱਖਾਂ ਰੁਪਏ ਕਮਾ ਰਹੇ ਨੇ। ਜੋ ਸਮਾਂ ਲੰਘ ਗਿਆ ਉਸ ਨੂੰ ਭੁੱਲ ਜਾਓ ਤੇ ਜੋ ਤੁਹਾਡੇ ਹੱਥ ਵਿੱਚ ਹੈ ਉਸ ਨੂੰ ਸੰਭਾਲ ਲਓ।